ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੌਧਰ, ਜ਼ਿਲ੍ਹਾ ਮੋਗੇ ਦਾ ਪਿੰਡ ਹੈ ਜੀ, ਜਿੱਥੇ ਆਪਣਾ ਸਿੱਧੂ ਪਿਟ ਸ਼ਾਪ ਬਣੀ ਵੀ ਆਪਣੀ, ਆਪਣਾ ਅਮਨਾ ਵੀਰ ਆ।
ਵੀਰੇ ਬਿਜ਼ੀ ਆ, ਰੌਕੇ ਨਾਲ ਗੱਲ।
ਸੋ ਆਪਾਂ ਕਰਾਂਗੇ ਗੱਲਬਾਤ। ਅੱਜ ਆਪਣਾ ਜਿਹੜਾ ਕਲਚਰ ਫਾਰਮ ਆਪਣਾ ਲੈ ਕੇ ਆਈ ਜਾਨਵਰ। ਆਜੋ ਆਪਾਂ ਗੱਲਬਾਤ ਕਰਦੇ ਹਾਂ ਵੀਰੇ ਨਾਲ। ਇਹ ਵੀਰ ਦੀ ਸ਼ਾਪ ਆ ਜਿਹੜੀ ਤੇ ਢੁੱਡੀ ਵਾਲੇ ਚੌਂਕ ਦੇ ਵਿੱਚ ਬਣੀ ਹੋਈ ਆ। ਸੋ ਆਜੋ। ਸੋ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ ਵਧੀਆ, ਠੀਕ ਠਾਕ।
ਹਾਂਜੀ ਵੀਰੇ, ਆਪਾਂ ਨੂੰ ਥੋੜੀ ਜਾਣਕਾਰੀ ਦਿਓ ਵੀ ਆਪਾਂ ਕਿਹੜੇ ਕਿਹੜੇ ਜਾਨਵਰ ਦਾ ਇਲਾਜ ਤੇ ਕਿਹੜਾ ਕਿਹੜਾ ਕਰਦੇ ਆ।
ਪਹਿਲਾਂ ਤਾਂ ਵੀਰੇ ਆਪਣਾ ਜਿਹੜੇ ਹੈ ਨਾ, ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਦਾ ਧੰਨਵਾਦ ਆਉਣ ਲਈ, ਰਾਊਕਾ ਤੋਂ ਵੀਰ ਆਇਆ ਗਿੱਲ। ਤੇ ਵੀਰੇ ਆਪਾਂ ਜਿਹੜੇ ਕਹਿੰਦੇ ਨਾ ਸਟਰੀਟ ਡੌਗ, ਗਲੀ ਦੇ ਕੁੱਤੇ ਆ, ਉਹਨਾਂ ਦਾ ਇਲਾਜ ਆਪਾਂ ਬਿਲਕੁਲ ਫ੍ਰੀ ਕੀਤਾ ਪਿਆ। ਜੇਕਰ ਤੁਹਾਡੇ ਪਿੰਡ ਕੋਈ ਕੁੱਤਾ ਹੈਗਾ ਗਲੀ 'ਚ ਡਿੱਗਿਆ ਪਿਆ ਜਾਂ ਬਿਮਾਰ ਆ ਜਾਂ ਕੋਈ ਸੱਟ ਲੱਗੀ ਆ, ਤੁਸੀਂ ਇੱਥੇ ਲਿਆ ਸਕਦੇ ਆ, ਤੁਹਾਨੂੰ ਇਲਾਜ ਬਿਲਕੁਲ ਫ੍ਰੀ ਪਊਗਾ, ਤੁਹਾਡੇ ਤੋਂ ਇੱਕ ਚਾਰਜ ਨਹੀਂ ਲਿਆ ਜਾਊਗਾ। ਦੂਜੀ ਗੱਲ ਹੈਗੀ ਹੈ ਵੀਰੇ, ਆਪਣਾ ਕੰਮ ਜ਼ਿਆਦਾ ਤਾਂ ਫੋਕਸ ਹੈਗਾ ਜਿਹੜੀ ਸਕਿਨ ਇਨਫੈਕਸ਼ਨ ਚੱਲੀ ਜਾਂਦੀ ਹੈ ਕੁੱਤਿਆਂ ਨੂੰ, ਬਾਹਲੀ ਜ਼ਿਆਦਾ ਚਮੜੀ ਦੀ ਬਿਮਾਰੀ ਚੱਲੀ ਜਾਂਦੀ ਆ, ਉਹਦੇ ਆਪਾਂ ਕੰਮ ਕਰਦੇ ਆ ਤੇ ਤੁਹਾਨੂੰ 100% ਰਿਜ਼ਲਟ ਦੇ ਕੇ ਤੋਰਾਂਗੇ ਤੇ ਬਾਕੀ ਤੁਸੀਂ ਕਹੋਗੇ ਕਿ ਹਾਂ ਵੀਰੇ ਸਾਨੂੰ ਰਿਜ਼ਲਟ ਮਿਲਿਆ।
ਹਾਂਜੀ, ਬਹੁਤ thank you ਭਾਜੀ।
ਹਾਂਜੀ।
ਸੋ ਆਪਾਂ ਦੇਖ ਸਕਦੇ ਹਾਂ ਹਰ ਤਰ੍ਹਾਂ ਦੀ ਆਪਣੇ ਕੋਲ ਜਿਹੜੀ ਮੈਡੀਸਨ ਉਪਲਬਧ ਆ। ਸੋ ਖੁਰਾਕ ਜਾਨਵਰ ਦੇ ਲਈ, ਸੋ ਪੈਡੀਗਰੀ ਹੋਰ ਸਾਰਾ ਪੱਟੇ ਲੈ ਸਕਦੇ ਹੋ ਤੁਸੀਂ, ਸੰਗਲੀ ਲੈ ਸਕਦੇ ਹੋ, ਜੋ ਵੀ ਤੁਹਾਨੂੰ ਸਾਰਾ ਕੁਝ ਇੱਥੋਂ ਇੱਕੋ ਹੀ ਸ਼ਾਪ ਤੋਂ ਉਪਲਬਧ ਹੋ ਜਾਣਾ।
ਹਾਂਜੀ ਹਾਂਜੀ।
ਸੋ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਵੱਡੇ ਸ਼ਹਿਰ ਜਾਣ ਦੀ ਲੋੜ ਨਹੀਂ। ਸੋ ਇੱਕ ਕਾਲ ਕਰੋ ਵੀਰ ਨੂੰ।
ਹਾਂਜੀ।
ਸੋ ਆਪਣੀ ਜਿਹੜੀ ਪ੍ਰੋਬਲਮ ਆ, ਕੋਈ ਜਾਨਵਰ ਦੀ ਪ੍ਰੋਬਲਮ ਜ਼ਰੂਰ ਦੱਸੋ। ਸੋ ਬਹੁਤ ਧੰਨਵਾਦ ਵੀਰੇ, thank you.
ਧੰਨਵਾਦ ਵੀਰੇ।